ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਾਸਰਕੇ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਝੋਟੀ ਤੁਹਾਨੂੰ ਦਿਖਾਉਣੀ ਆ, ਪਰ ਪੂਰੇ ਕਮਾਲ ਦੀ ਝੋਟੀ ਤੁਹਾਨੂੰ ਦਿਖਾਉਣੀ ਆ। ਇਹੋ ਜਿਹੀਆਂ ਝੋਟੀਆਂ ਜਿਹੜੀਆਂ ਵਾ ਥੋੜ੍ਹੀਆਂ ਘੱਟ ਵੇਖਣ ਨੂੰ ਮਿਲਦੀਆਂ। ਜਿਸ ਤਰ੍ਹਾਂ ਦੀ ਇਹ ਝੋਟੀ ਆ, ਜਿਹੜੇ ਹਿਸਾਬ ਨਾਲ ਉਮਰ ਆ ਤੇ ਜਿਹੜੇ ਹਿਸਾਬ ਨਾਲ ਇਹਦਾ ਕੱਦ ਆ, ਉਸ ਪੱਖੋਂ ਆਪਾਂ ਗੱਲ ਕਰਨੀ ਆ। ਚੰਗੇ ਉੱਚੇ ਕੱਦ ਕਾਠ ਦੀ ਆ, ਪੂਰਾ ਹੈਵੀ ਬੋਡੀ ਸਟਰਕਚਰ ਆ। ਜੇ ਤੇ ਪਹਿਲਾ ਹੀ ਸੂਆ ਜਿਹੜਾ ਇਹਨੇ ਸੂਣਾ ਵਾ ਤੇ ਪੂਰੀਆਂ ਵੱਡੀਆਂ ਵੱਡੀਆਂ ਮੱਝਾਂ ਵਰਗੀ ਆ। ਤੇ ਪਹਿਲੀ ਵੀਡੀਓ ਆਪਣੇ ਇਸ ਘਰ ਦੇ ਵਿੱਚੋਂ, ਤੇ ਗੱਲਬਾਤ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਸੁਰਿੰਦਰ ਸਿੰਘ ਉਤਰਾ ਛਿੰਦਾ ਕਰਕੇ ਵੱਜਦਾ ਜੇ ਬਾਜਵਾ।
ਠੀਕ ਠੀਕ ਆ।
ਹਾਂਜੀ।
ਤੇ ਐਡਰੈਸ ਵੀ ਬੋਲ ਦਿਓ ਇੱਕ ਵਾਰੀ।
ਹਾਂਜੀ, ਕਿਸ ਤਰ੍ਹਾਂ?
ਪਿੰਡ ਨਾਸਰਕੇ।
ਪਿੰਡ ਨਾਸਰ ਕੇ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਜ਼ਿਲ੍ਹਾ ਗੁਰਦਾਸਪੁਰ ਹੈ ਨਾ।
ਹਾਂਜੀ।
ਜਿਹੜਾ ਭਾਲੋ ਵਾਲੀ ਤੋਂ ਅਲੀਵਾਲ ਨੂੰ ਰੋਡ ਜਾਂਦਾ, ਉਹ ਰੋਡ ਦੇ ਉੱਪਰ ਹੀ ਹੈ ਨਾ, ਨਹਿਰ ਦੇ ਲਾਗੇ।
ਹਾਂਜੀ, ਉਹ ਰੋਡ ਦੇ ਉੱਤੇ ਉੱਤੇ ਪਿੰਡ ਆ ਨਹਿਰ। ਹਾਂਜੀ।
ਠੀਕ ਆ। ਤੇ ਫੋਨ ਨੰਬਰ ਵੀ ਇੱਕ ਵਾਰੀ ਬੋਲ ਦਿਓ।
ਸੈਵਨ ਸਿਕਸ ਟੂ ਸਿਕਸ ਨਾਈਨ ਤੇ ਸਿਕਸ ਏਟ ਟੂ ਨਾਈਨ ਥ੍ਰੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਝੋਟੀ ਲਿਆਂਦੀ ਕਿ ਘਰ ਦੀ ਜੀ?
ਨਹੀਂ ਲਿਆਂਦੀ ਹੈ ਜੀ।
ਠੀਕ ਹੈ। ਝੋਟੀ ਤੇ ਤੁਹਾਡੇ ਤੋਂ ਵੀ ਉੱਚੀ ਜਾਂਦੀ ਜੀ, ਚੰਗੇ ਵੱਡੇ ਕੱਦ ਕਾਠ ਦੀ ਆ ਹਨਾ।
ਹਾਂਜੀ ਹਾਂਜੀ। ਹਾਂਜੀ, ਬੜੇ ਵੱਡੇ ਕਰਦੇ। ਵੀਹ ਕਿਲੋ ਦੀ ਮਤਲਬ ਦੁੱਧ ਦਿੰਦੀ ਸੀ ਇਹਦੀ ਮਾਤਾ, ਜਿਹਦੇ ਕੋਲ ਜਿੱਥੋਂ ਆਂਦੀ, ਕੋਲੋਂ ਆਂਦੀ ਆਪਣੇ ਖਾਸ ਬੰਦਿਆਂ ਨਾਲ।
ਠੀਕ ਹੈ, ਇੱਕ ਵਾਰੀ। ਅੱਛਾ ਅੱਛਾ ਅੱਛਾ।
ਹਾਂਜੀ, ਉਧਰ ਉਧਰੋਂ ਲਿਆਂਦੀ ਸੀ ਉਹਨਾਂ।
ਇਹਦੀ ਮਾਂ ਦਾ ਦੁੱਧ ਜਿਹੜਾ ਵੀਹ ਲੀਟਰ ਦਾ ਜਿਹੜਾ ਰਿਹਾ। ਇੱਕ ਵਾਰੀ ਥੋੜ੍ਹਾ ਲਾਗੇ ਖਲੋ ਕੇ ਚੰਗੀ ਤਰ੍ਹਾਂ ਵਿਖਾ ਦਿਓ, ਪਤਾ ਲੱਗ ਜਾਂਦਾ।
ਹਾਂਜੀ ਹਾਂਜੀ। ਹੂੰ।
ਆਹ ਦੇਖ ਸਕਦੇ ਜੇ, ਦੂਰ ਤੋਂ ਤੁਹਾਨੂੰ ਦਿਖਾ ਦਈਏ ਵੀਰ ਜੀ ਹੁਣਾਂ ਤੋਂ ਉੱਚੀ ਜਿਹੜਾ ਕੱਦ ਆ ਇਹਦਾ, ਤੇ ਅਜੇ ਸੂਆ ਪਹਿਲਾ ਹੀ ਆ ਹਨਾ।
ਹਾਂਜੀ, ਚੌਗੀ ਆ ਮੂੰਹ।
ਮੂੰਹੋਂ ਵੀ ਚਾਰ ਦੰਦ ਆ।
ਹਾਂਜੀ।
ਸਾਂਭੀ ਕਿਸੇ ਵੀਰ ਨੇ ਚੰਗੀ ਰੀਝ ਨਾ ਵਾ।
ਹਾਂਜੀ।
ਬਾਕੀ ਇਹੋ ਜਿਹੀਆਂ ਚੀਜ਼ਾਂ ਤਿਆਰ ਕਰਨ ਤੇ ਵੀ ਖਰਚਾ ਚੰਗਾ ਲੱਗ ਜਾਂਦਾ ਵਾ।
ਹੂੰ।
ਕਿੰਨਾ ਕੁ ਲੈ ਜੂਗੀ ਟਾਈਮ ਇਹ?
ਇਹ ਹਫਤੇ ਵਿੱਚ ਸੂਏਗੀ, ਇੱਕ ਹਫਤਾ ਲੈ ਜਾਏਗੀ।
ਅੱਛਾ, ਇੱਕ ਹਫ਼ਤਾ ਲੈ ਜਾਊਗੀ।
ਹਾਂਜੀ।
ਠੀਕ ਆ। ਤੇ ਪਹਿਲੇ ਸੂਏ ਤਰ੍ਹਾਂ ਦੁੱਧ ਕਿੰਨਾ ਕੁ ਚਵਾ ਜੂਗੀ?
ਮਤਲਬ ਪੰਦਰਾਂ ਕਿਲੋ ਏਡੀ ਝੋਟੀ ਨੇ ਦੁੱਧ ਨਾ ਦਿੱਤਾ ਤੇ ਕੀ ਦਿੱਤਾ? ਪਹਿਲੇ ਸੂਏ ਜਿੱਡਾ ਕੱਦ ਆ, ਜਿੱਡਾ ਕੱਦ ਆ, ਜਿੰਨੀ ਥੱਲਿਓਂ ਬਣ ਰਹੀ ਆ, ਪੰਦਰਾਂ ਕਿਲੋ ਵੀ ਚਾਹੀਦਾ ਹੈ।
ਆ ਇੰਨਾ ਕੁ ਤੇ ਚਲੋ ਜਿੱਡਿਆ। ਹਾਂਜੀ ਹਾਂਜੀ। ਆ ਥੱਲਿਆਂ ਵੀ ਜੇ ਢਿੱਲਾਂ ਢੁੱਲਾਂ ਕਾਫੀ ਦਿਖਣ ਦੀਆਂ ਵਾ, ਜੇ ਤਿਆਰ ਹੋਣਾ ਵਾ।
ਹਾਂਜੀ। ਤੇ ਗਾੜੀ ਗਾੜੀਆਂ ਅਗਲਿਆਂ ਦੀ ਸਾਂਭ
ਹਾਂਜੀ ਹਾਂਜੀ। ਖੜੇ ਕੋਈ ਸਾਂਭ ਵਾਲਾ ਹਨਾ।
ਸਾਂਭ ਵਾਲਾ ਤੇ ਗਾੜੀ ਅਠਾਰਾਂ ਵੀ ਕਰ ਸਕਦਾ, ਜਿੰਨੇ ਮਰਜ਼ੀ ਕਰ ਸਕਦਾ, ਉਹ ਉਹਦੀ ਸਾਂਭ ਨਾ ਹੋਣਾ।
ਹਾਂਜੀ ਹਾਂਜੀ। ਪਰ ਖੜੇ ਕੋਈ ਸਾਂਭ ਵਾਲਾ, ਕਿਉਂਕਿ ਇੱਡੀ ਝੋਟੀ ਦੇ ਜੇ ਪੈਸੇ ਵੀ ਖਰਚਣੇ ਆ ਤੇ ਗਾੜੀ ਵੀ ਸਾਂਭ ਕਰਨੀ ਪੈਣੀ ਆ।
ਹਾਂਜੀ। ਹਾਂਜੀ, ਗਾੜੀ ਸਾਂਭ ਵਾਲਾ। ਹਾਂਜੀ।
ਖੋਲੋ ਹਾਂ, ਇੱਕ ਵਾਰੀ ਤੋੜ ਕੇ ਦਿਖਾ ਦਈਏ।
ਆ ਖੋਲੀ ਇੱਕ ਬੰਨੇ ਰੱਖ ਉਹ ਆਪ ਬੜ ਕੇ।
ਬਾਕੀ ਆਹ ਛੋਟਾ ਜਿਹਾ ਮੁੰਡਾ, ਇਹ ਵੀ ਸ਼ੌਕੀਨ ਹੈ ਪੂਰਾ ਪਸ਼ੂਆਂ ਦਾ।
ਹਾਂਜੀ ਇਹਦੀ। ਹਾਂਜੀ ਹਾਂ, ਬਹੁਤ ਜ਼ਿਆਦਾ ਜੀ। ਤੁਸੀਂ ਦੱਸ ਦਿਓ, ਝੋਟੀ ਇਸ ਤਰ੍ਹਾਂ ਦੀ ਹੈ, ਉੱਚੀ ਉੱਚੀ ਦੱਸੋ, ਝੋਟੀ ਵਧੀਆ।
ਆਹ ਦੇਖ ਸਕਦੇ ਜੀ, ਬਿਲਕੁਲ ਛੋਟਾ ਸਿੰਗ ਆ ਤੇ ਮੂੰਹੋਂ ਜਿਹੜੀ ਚਾਰ ਦੰਦ ਦੱਸਦੇ ਆ।
ਹਾਂਜੀ।
ਤੋਰ ਦਿਓ ਇੱਕ ਵਾਰੀ, ਲੰਮੀ ਤੋਰ ਦਿਓ ਥੋੜ੍ਹੀ ਜਿਹੀ। ਪੂਰਾ ਹੈਵੀ ਬੋਡੀ ਸਟਰਕਚਰ ਆ।
ਐ ਥਣ ਦੇ ਇੱਕੋ ਜਿਹਾ, ਕੋਈ ਗੱਲ ਨਹੀਂ।
ਹਾਥੀ ਵਰਗੀ ਮੱਝ ਆ ਜਿਹੜੀ ਇਹ ਵਾਲੀ।
ਵੇਖੋ ਬਾਬਾ ਜੀ।
ਬਾਕੀ ਇੱਧਰ ਵੀ ਝੋਟੀਆਂ ਜਿਹੜੀਆਂ ਚੰਗੀਆਂ ਤਿਆਰ ਹੁੰਦੀਆਂ ਵਾ, ਇਹੋ ਜਿਹੇ ਪਸ਼ੂ ਦੇਖ ਕੇ ਵੀ ਦਿਲ ਖੁਸ਼ ਹੋ ਜਾਂਦਾ ਵਾ। ਇਹ ਆਪਣੇ ਇੱਧਰ ਵੀ ਜਿਹੜਾ ਵਾ ਚੰਗੀ ਸਾਂਭ ਵਾਲੇ ਜਿਹੜੇ ਆ ਵਾ ਵੀਰ ਹੈਗੇ ਆ, ਜਿਹੜੇ ਚੰਗੀਆਂ ਝੋਟੀਆਂ ਤਿਆਰ ਕਰਦੇ ਆ। ਤੇ ਥਣ ਵੀ ਇਹਦੇ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ, ਚੰਗਾ ਥਣ ਤਿਆਰ ਕਰਨ ਦੀ ਆ। ਅਜੇ ਥਣਾਂ ਦਾ ਸਾਈਜ਼ ਜਿਹੜਾ ਇਹਨੇ ਤਿਆਰ ਕਰਨਾ ਵਾ, ਅਜੇ ਦੁੱਧ ਪਾਉਣਾ ਵਾ ਥਣਾਂ 'ਚ।
ਹਾਂ, ਇਹ ਦੁੱਧ ਪਾਉਣਾ ਅੱਜ।
ਤੇ ਗੈਪ ਥਣਾਂ ਦਾ ਆਪਾਂ ਦੇਖ ਸਕਦੇ ਆ ਚੰਗਾ ਵਾ ਜਿਹੜਾ। ਹਵਾਨਾ ਗਾਂਹ ਨੂੰ ਵੀ ਚੰਗਾ ਬਣਾਉਣਾ ਇਹਨੇ ਤੇ ਹਵਾਨਾ ਪਛਾਣ ਨੂੰ ਵੀ ਚੰਗਾ ਬਣਾਉਣਾ ਵਾ। ਕੋਈ ਵੀਰ ਇੱਥੇ ਆਣ ਕੇ ਸੌਦਾ ਕਰੇ, ਉਹਦੇ 'ਚ ਜਿਹੜਾ ਵਾ ਚੰਗੀ ਤਰ੍ਹਾਂ ਪਤਾ ਲੱਗੂ ਸਾਰੀਆਂ ਚੀਜ਼ਾਂ ਦਾ।
ਹਾਂ,
ਕਿੰਨਾ ਕੁ ਇਹਦਾ ਫਿਰ ਮੁੱਲ ਰੱਖ ਲਈਏ ਆਪਾਂ?
ਮੈਂ ਇੱਥੇ ਆ ਕੇ ਵੇਖੇ ਝੋਟੀ ਵੇਖ ਕੇ ਤੇ ਮਤਲਬ ਜਿਸ ਤਰ੍ਹਾਂ ਆਖੇਗਾ ਕਰ ਦਾਂਗੇ, ਦੇ ਦਾਂਗੇ, ਮਾਨ ਰੱਖਾਂਗੇ, ਮਾਨ ਕਰਾਂਗੇ।
ਅੱਛਾ ਅੱਛ ਅੱਛਾ ਠੀਕ ਆ। ਇਹ ਆ ਕਿ ਚਲੋ ਕੋਈ ਝੋਟੀ ਦੇ ਹਿਸਾਬ ਨਾਲ ਮੁੱਲ ਲਾਵੇ ਤੇ ਹਾਂਜੀ ਹਾਂਜੀ ਤੇ ਤੁਸੀਂ ਵੀ ਫਿਰ ਉਸ ਹਿਸਾਬ ਨਾਲ ਦੇ ਦਿਓਗੇ ਹਨਾ?
ਹਿਸਾਬ ਨਾਲ ਲਾਏ, ਹਾਂ, ਜਿਹੜਾ ਡੰਗਰ ਹੈ ਉਹਦੇ ਹਿਸਾਬ ਨਾਲ ਲਾਏ, ਡੰਗਰ ਦੇ ਹਿਸਾਬ ਨਾਲ ਲੱਗਣਾ। ਹਾਂਜੀ, ਦੇ
ਤੇ ਉਸ ਤਰ੍ਹਾਂ ਝੋਟੀ ਦੇ ਹਿਸਾਬ ਨਾਲ ਜਾਇਜ਼ ਹੀ ਰੱਖਣਾ ਮੁੱਲ।
ਜਾਇਜ਼ ਰੱਖਾਂਗੇ।
ਠੀਕ ਆ, ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਜੀ ਨਹੀਂ ਕਹਿੰਦੇ ਕਿ ਕੋਈ ਵੀਰ ਇੱਥੇ ਆਵੇ ਤੇ ਭਾਵੇਂ ਕੋਈ ਫੋਨ ਕਰਕੇ ਪੁੱਛ ਲੇ, ਕੋਈ ਵੀਰ ਝੋਟੀ ਦੇ ਹਿਸਾਬ ਨਾਲ ਮੁੱਲ ਲਾਵੇ, ਕਹਿੰਦੇ ਕਿ ਉਸ ਹਿਸਾਬ ਨਾਲ ਜਿਹੜੀ ਦੇ ਦਿਆਂਗੇ। ਬਾਕੀ ਕੋਈ ਵੀਰ ਆਣ ਕੇ ਵੇਖੇ ਆਪਣੀ ਸਮਝ ਨਾਲ, ਹਰ ਕਿਸੇ ਜਾਣੇ ਦੇ ਵੇਖਣ ਦੀ ਆਪੋ ਆਪਣੀ ਸਮਝ ਹੁੰਦੀ ਆ। ਕਿਸੇ ਨੂੰ ਕੋਈ ਚੀਜ਼ ਵੇਖਦੀ ਆ, ਕਿਸੇ ਨੂੰ ਕੋਈ ਚੀਜ਼ ਨਹੀਂ ਵੇਖਦੀ। ਕਈ ਵਾਰੀ ਸਾਡੇ ਕਈ ਨਿਗ੍ਹਾ ਚੀਜ਼ਾਂ ਨਿਗਾਹ ਨਹੀਂ ਚੜ੍ਹਦੀਆਂ। ਆਪਣਾ ਇੱਥੇ ਆਣ ਕੇ ਵੇਖੋ ਚੰਗੀ ਤਰ੍ਹਾਂ, ਵੇਖ ਚਾਖ ਕੇ ਫੇਰ ਹੀ ਪਸ਼ੂ ਖਰੀਦੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।